ਤੇ ਬਾਲਮੀਕੀ ਰਮਾਇਣ ਦੇ ਵਿੱਚ ਕੀ ਹੈ ਤੇ ਕਿੰਨਾ ਕੁ ਫਰਕ ਹੈ ਤੁਲਸੀਦਾਸ ਦੀ ਰਮਾਇਣ ਤੋਂ?
ਪਰ ਜਿੰਨਾ Gurmat ਦਾ ਔਰ ਹਿੰਦੂ ਮਤ ਦਾ ਫਰਕ ਹੈ, ਜਿੰਨਾ ਵੇਦ ਮਤ ਦਾ, ਵੇਦ ਮਤ ਦੇ ਵਿੱਚ ਗੋਮੇਧ ਯੱਗ ਸਭ ਤੋਂ ਸ੍ਰੇਸ਼ਟ ਹੈ। ਗੋਮੇਧ ਯੱਗ, ਗਊ ਮਾਰ ਕੇ ਯੱਗ ਕਰਨਾ।
ਹੂੰ
ਦੂਸਰੇ ਨੰਬਰ ਤੇ ਗਜਮੇਧ ਯੱਗ, ਹਾਥੀ। ਹਾਥੀ ਦੀ ਜਗ੍ਹਾ ਫਿਰ ਉਹਨਾਂ ਨੇ ਗੈਂਡਾ ਕਰਤਾ ਤਾ ਕਿ ਹਾਥੀ ਚਾਹੀਦੇ ਤੇ ਰਾਜਿਆਂ ਨੂੰ
ਹੂੰ
ਜੰਗ ਵਾਸਤੇ, ਕਹਿੰਦੇ ਭਾਈ ਗੈਂਡਾ ਕਰ ਲਓ, ਹਾਥੀ ਛੱਡ ਦੋ। ਫਿਰ ਉਹ ਗੈਂਡਾ ਮਾਰ ਹੋਮ ਜੱਗ ਕੀ ਆਇਆ ਨਾ Gurbani ਚ,
ਦੇਵਤਿਆਂ ਕੀ ਬਾਣੀ।
ਦੇਵਤਿਆਂ ਕੀ ਬਾਣੀ। ਇਹ ਕਹਿੰਦੇ ਨੇ ਮਾਸ ਨਾ ਖਾਓ। ਉਹ ਉੱਥੇ ਤਾਂ ਸਭ ਕੁਝ ਲਿਖਿਆ ਹੋਇਆ, ਗੋਮੇਧ ਯੱਗ, ਗਜਮੇਧ ਯੱਗ, ਫਿਰ ਅਸ਼ਵਮੇਧ ਯੱਗ ਘੋੜੇ ਦਾ। ਰਾਮਚੰਦਰ ਵੇਲੇ ਘੋੜਾ ਛੱਡਿਆ ਗਿਆ ਸੀ ਤੇ ਦੁਆਪਰ 'ਚ ਵੀ ਇਹਨਾਂ ਦਾ ਵੀ ਕਰਮ ਬਣ ਬਣ ਘੋੜਾ ਛੱਡਿਆ ਸੀ। ਤੇ ਫਿਰ ਹੁਣ ਅਜਾਮੇਧ ਯੱਗ ਹੈ ਬੱਕਰੇ ਦਾ। ਬੜਾ ਜਿਹੜਾ ਇਹ ਵੀ ਮੁਸਲਮਾਨ ਵੀ ਬੱਕਰੇ ਦੀ ਬਲੀ ਦਿੰਦੇ ਆ, ਆਪਣੇ ਵੀ ਦਿੰਦੇ ਆ ਨਿਹੰਗ ਸਿੰਘ। ਇਹਨੂੰ ਅਜਾ ਕੇ ਅਜਾਮੇਧ ਯੱਗ ਕਹਿੰਦੇ ਨੇ। ਚਾਰ ਯੱਗ ਨੇ ਉਹ ਸਾਰੇ, ਉਹ ਤਾਂ ਇਹਨਾਂ ਨੇ ਗ੍ਰੰਥੇ ਚੱਕ ਕੇ ਪਿੱਛੇ ਮਾਰੇ। ਖੁਦ ਸਿਮਰਤੀ ਵਿੱਚ ਲਿਖਿਆ ਹੋਇਆ, ਜਿਹੜੀ ਹੈਗੀ ਸਤੀ, ਇਹ ਸੱਚੀ, ਇਹਦੇ ਘਰ ਵਾਲੀ ਇੰਦਰ ਦੇ, ਉਹਦਾ ਨਾਮ ਸੱਚੀ ਹੈ। ਉਹ ਕਹਿੰਦੀ ਹੈ ਵੀ ਮੇਰਾ ਇੰਦਰ ਤਾਂ ਬਲਵਾਨ ਹੈ ਨਾ, ਮੈਂ ਰੋਜ਼ ਆਪਣੇ ਹੱਥ ਨਾਲ ਸਾਂਢ ਦਾ ਤਾਜ਼ਾ ਮੀਟ ਇਹਨੂੰ ਰਿੰਨ ਕੇ ਖਿਲਾਉਣੀ ਹੈ, ਲੈ ਲਓ। ਇੰਦਰ ਕਹਿੰਦਾ ਇੱਕ ਕੁੱਖ ਮੇਰੀ ਸ਼ਰਾਬ ਨਾਲ ਭਰੀ ਹੈ, ਇੱਕ ਕੁੱਖ ਮੇਰੀ ਮਾਂਸ ਨਾਲ ਭਰੀ ਹੋਈ ਹੈ। ਇਹ ਕਹਿੰਦੇ ਨੇ ਮਾਂਸ ਸ਼ਰਾਬ ਤੋਂ ਇਹਨਾਂ ਦਾ ਜਿਹੜਾ ਉਹ ਤਾਂ ਮਾਂਸ ਖਾਂਦਾ, ਸ਼ਰਾਬ ਪੀਂਦਾ, ਸਿਮਰਤੀ ਲਿਖਿਆ ਹੋਇਆ। ਇਹ ਸਭ ਲੁਕਾਉਂਦੇ ਕਿਉਂ ਨੇ ਚੀਜ਼ਾਂ?
ਤੇ ਕਦੋਂ ਇਹਨਾਂ ਨੇ ਮਾਸ ਨੂੰ ਧਰਮ ਬਣਾਤਾ, ਮਾਸ ਨਾ ਖਾਣਾ ਹੀ ਧਰਮ ਹੈ?
ਜਦ ਤੇ ਇਹ ਬੱਕਰਾ ਇਹਨਾਂ ਨੂੰ ਮੁਸਲਮਾਨਾਂ ਨੇ ਕਿਹਾ ਵੀ ਤੁਸੀਂ ਹਲਾਲ ਨਹੀਂ ਖਾਓ, ਝਟਕਾ ਨਹੀਂ ਕਰ ਸਕਦੇ, ਖਾਂਦੇ ਨੇ ਯੂਪੀ ਚ ਹੁਣ ਤਾਈਂ ਹਲਾਲ, ਹੁਣ ਵੀ ਖਾਈ ਜਾਂਦੇ ਨੇ। Guru Nanak ਨੇ ਮਿਹਣਾ ਮਾਰਿਆ ਪੰਡਤ ਨੂੰ, ਅਭਾਕਿਆ ਕਾ ਕੁੱਠਾ ਬੱਕਰਾ ਖਾਣਾ, ਚੌਕੇ ਉੱਪਰ ਕਿਨੇ ਨਾ ਜਾਣਾ, ਦੇ ਕੇ ਚੌਕਾ ਕੱਢੀ ਕਾਰ ਉੱਪਰ ਆਏ ਬੈਠੇ ਕੂੜਿਆਰ ਪੰਡਤ। ਉਹ ਫਿਰ ਮੇਰਾ ਕਹਿੰਦਾ ਮਾਸੇ ਖਾਣਾ ਛੱਡ ਦੋ।
ਉਹਨਾਂ ਤੋਂ ਵੀ ਡਰਦੇ ਸੀ, ਉਹ ਫਿਰ ਤਿਆਗ ਦਿੱਤਾ। ਫਿਰ ਕਹਿੰਦੇ ਸੀ ਵੈਸ਼ਨਵ ਆ, ਵੈਸ਼ਨੂੰ ਬਣ ਗਏ। ਪੰਜਵੇਂ ਪਾਤਸ਼ਾਹ ਨੇ ਵੈਸ਼ਨੂੰ ਦੀ ਡੈਫੀਨੇਸ਼ਨ ਦੇ ਦਿੱਤੀ ਸੁਖਮਨੀ ਸਾਹਿਬ 'ਚ। ਵੈਸ਼ਨੂੰ ਜੋ ਜਿਸ ਉੱਪਰ ਸੋ ਪ੍ਰਸੰਨ, ਵਿਸਰ ਕੀ ਮਾਇਆ ਤੇ ਹੋਏ ਭਿੰਨ। ਤਾਂ ਮਾਇਆ ਤੋਂ ਜਿਹੜਾ ਭਿੰਨ ਹੈ, ਜਿਹੜਾ ਸਰੀਰ ਤੋਂ ਉੱਪਰ ਉੱਠ ਗਿਆ, ਇਹ ਇਹ ਕਦ ਖਾਂਦਾ ਮਾਸ? ਮਾਸ ਤਾਂ ਸਰੀਰ ਦੀ ਖੁਰਾਕ ਹੈ। ਜੇ ਆਤਮਾ ਦੀ ਔਰ ਸਰੀਰ ਦੀ ਖੁਰਾਕ, ਇਹਨਾਂ ਨੇ ਆਤਮਾ ਦੀ ਖੁਰਾਕ ਔਰ ਸਰੀਰ ਦੀ ਖੁਰਾਕ ਇੱਕ ਮੰਨ ਲਈ ਮੂਰਤੀ ਪੂਜਕਾਂ ਨੇ। ਸਰੀਰ ਦੀ ਖੁਰਾਕ ਮਾਸ ਹੈ, ਜੋ ਵੀ ਅਸੀਂ ਖਾਂਦੇ ਹਾਂ, ਸਰੀਰ ਮਾਸ ਦਾ ਹੀ ਹੈ। ਮਾਸ ਖਾਧੇ ਬਿਨਾਂ ਮਾਸ ਕਿਵੇਂ ਵਧੂ? ਪਰ ਮੈਨੂੰ ਇਹ ਦੱਸੋ, ਬੱਚਾ ਪੈਦਾ ਹੁੰਦਾ, ਦੁੱਧ ਅਤੇ ਮਾਂਸ 'ਚ ਕੀ ਫਰਕ ਹੈ? ਡਾਕਟਰ ਦੱਸਣਗੇ ਤਾਂ।
ਹੂੰ।
ਮੈਸਾਂ ਗਾਇਆਂ ਅਸੀਂ ਸੂੰਦੀਆਂ ਨੇ ਦੁੱਧ ਪੀਂਦੇ ਹਾਂ, ਉਹਦਾ ਮਾਸ ਕਰਕੇ ਆਉਂਦਾ, ਚਰਬੀ ਕਰਕੇ ਆਉਂਦੀ ਹੈ।
ਤੇ ਇਹਦੇ ਵਿੱਚ ਕੋਈ ਰਾਜ ਹੈ ਕਿ ਹਜ਼ਾਰਾਂ ਸਾਲ ਦੀ ਗੁਲਾਮੀ ਜਿਹੜੀ ਇਸ ਮੁਲਕ ਨੇ ਝੱਲੀ ਹੈ, ਇਹ ਮਾਸ ਨਾ ਖਾਣ ਦੀ ਪਾਬੰਦੀ ਨਾਲ ਜਾਂ ਗਊ ਹੱਤਿਆ ਨਾ ਕਰਨ ਦਾ ਇਹਦਾ ਕੋਈ ਕਨੈਕਸ਼ਨ ਬਣਦਾ ਧਰਮ ਦੇ ਦ੍ਰਿਸ਼ਟੀ ਨਾਲ?
ਹਾਂ, ਇਹ ਐਂ ਅਸੀਂ ਆਪਣੀ ਪਬਲਿਕ ਨੂੰ ਜਦੋਂ ਧਰਮ ਵਿਹੀਨ ਕਰ ਦਾਂਗੇ, ਵਿਤਕਰਾ ਕਰਾਂਗੇ, ਇੰਨੇ ਅੱਧੇ ਤੇ ਜ਼ਿਆਦਾ ਅਸੀਂ ਹਰੀਜਨ ਬਣਾਤੇ ਵੀ ਉਹਨਾਂ ਨੂੰ ਮਤਲਬ ਦੁਖੀ ਕਰਾਂਗੇ, ਤੇ ਫਿਰ ਪਰਮੇਸ਼ਰ ਦੀ ਵੀ ਮਾਰ ਪੈਣੀ ਹੈ, ਉਹਦੀ ਵੀ ਤਾਂ ਪੈਣੀ ਹੈ, ਸਾਡੀ ਆਪਣੀ ਪਾਵਰ ਵੀ ਘਟਣੀ ਹੈ। ਬੁੱਧੀਹੀਨਾਂ ਦੇ ਉੱਤੇ ਜਿਹੜਾ ਮੂਰਤੀ ਪੂਜਕ ਬੁੱਧੀਹੀਨ ਹੈ, ਬੁੱਧੀਹੀਨ ਤੇ ਅਕਲਵੰਤ ਦਾ ਰਾਜ ਕਰਦਾ ਹੀ ਹੁੰਦਾ ਹੈ। ਅਕਲ ਦਾ ਹੀ ਰਾਜ ਰਹਿਣਾ, ਕਦੇ ਬੇਅਕਲੀ ਦਾ ਅਕਲ ਤੇ ਰਾਜ ਨਹੀਂ ਹੋ ਸਕਿਆ, ਨਾ ਹੋਵੇ। ਦੋ ਚਾਰ ਦਿਨ ਹੋ ਸਕਦਾ। ਅੱਤਵਾਦੀ ਕੌਣ ਤੇ ਬੇਅਕਲ ਰਾਜ ਕਰਨ ਲੱਗੇ ਤੇ ਅਕਲ ਵਾਲਿਆਂ ਨੇ ਫਿਰ ਕਿਹਾ ਆਪ ਇਕੱਠੇ ਹੋ ਜਾਓ, ਇਹਨਾਂ ਨੂੰ ਪਹਿਲਾਂ ਛੁਟਕਾਰਾ ਲੈ ਲਓ ਇਹਨਾਂ ਤੇ। ਕਰ ਲਿਆ ਨਾ, ਅਕਲ ਵਾਲੇ ਸਿਆਣੇ ਹੁੰਦੇ ਨੇ। ਬੇਅਕਲ ਅਕਲ ਤੇ ਰਾਜ ਨਹੀਂ ਕਰ ਸਕਦੇ, ਫਿਰ ਤਾਂ ਪਰਮੇਸ਼ਰ ਤੇ ਵੀ ਰਾਜ ਖੋਹ ਲੈਣਗੇ। ਹਾਂ, ਅਕਲ ਤਾਂ ਉੱਥੇ ਹੈ,
ਹਾਂ, ਗੱਲ ਤਾਂ ਉੱਥੇ।
ਇਹ ਨਹੀਂ ਹੋ ਸਕਦਾ ਕਦੇ ਵੀ। ਇਹਨਾਂ ਨੇ ਅਕਲ ਬੇਅਕਲ ਬਣਾਤਾ, ਬੇਅਕਲ ਬਣ ਗਏ ਤੇ ਗੁਲਾਮ ਹੀ ਹੋਣਾ ਸੀ ਇਹਨਾਂ ਨੇ, ਹੋਰ ਕੀ ਕਰਦੇ? ਜਦ ਉਹੀ ਅਕਲ ਵਿਵੇਕ ਖਾਲ ਸਿੱਖਾਂ 'ਚ ਆ ਗਿਆ, ਆਪਣੇ ਭਾਰਤੀਆਂ 'ਚ ਆ ਗਿਆ, ਉਹ ਵੇਦ ਵਾਲਾ Gurbani ਦੇ ਤਹਿਤ ਉਹੀ ਮੁਸਲਮਾਨਾਂ ਤੇ ਰਾਜ ਆਪਾਂ ਨੇ ਕਰ ਲਿਆ। ਫਿਰ ਆਪਣੀ ਅਕਲ ਉਹਨਾਂ ਨੂੰ ਵੱਡੀ ਹੋ ਗਈ। ਉੱਥੇ ਵੀ ਅਕਲ ਦਾ, ਅਕਲ ਨਾਲੇ ਬਹਾਦਰੀ ਹੈ, ਅਕਲ ਨਾਲੇ ਨਿਰਭੈਤਾ ਹੈ।
ਅਕਲ ਨਾਲੇ ਰਾਜ ਹੈ, ਅਕਲ ਨਾਲੇ ਏਕਤਾ। ਏਕਤਾ ਵੀ ਅਕਲਮੰਦਾਂ ਦੀ ਹੁੰਦੀ ਹੈ, ਮੂਰਖਾਂ ਦੀ ਏਕਤਾ ਨਹੀਂ ਹੁੰਦੀ। ਸੌ ਸਿਆਣੇ ਇੱਕ ਮੱਤ, ਮੂਰਖਾਂ ਆਪੋ ਆਪਣੀ। ਉਹ ਤਾਂ ਗੱਲ ਹੈ, ਮੂਰਖ ਕਹਿੰਦੇ ਵੀ ਰਾਜੇ ਨੂੰ ਸਲਾਹ ਕਰ ਲਈ ਬਾਹਰ, ਯਾਰ ਰਾਜਾ ਰਾਜ ਕਰੀ ਜਾਂਦਾ ਹੈ, ਕੱਲਾ ਹੀ ਆਪਾਂ ਇੰਨੇ ਆਏ ਤੇ ਰਾਜ ਖੋਹ ਲਈਏ। ਕਹਿੰਦੇ ਵੀ ਠੀਕ ਹੈ। ਉਹਨੂੰ ਕਹਿੰਦੇ ਵੀ ਰਾਜਾ ਨੂੰ ਕਹਿੰਦੇ ਵੀ ਅਸੀਂ ਇਹ ਨਹੀਂ ਚਾਹੁੰਦੇ ਵੀ ਤੈਨੂੰ ਰਾਜ ਹੁਣ ਤੂੰ ਕਰ। ਕਹਿੰਦਾ ਭਾਈ ਚੰਗਾ, ਮੈਂ ਤਾਂ ਬਹੁਤ ਔਖਾ, ਲਓ ਦੱਸੋ ਕਿਹਨੂੰ ਦਈਏ। ਫਿਰ ਕਹਿੰਦਾ ਚੰਗਾ ਬਾਹਰ ਸਲਾਹ ਕਰਿਓ ਜਾ ਕੇ, ਮੇਰੇ ਸਾਹਮਣੇ ਜੇ ਨਹੀਂ ਕਹਿੰਦੇ ਸਲਾਹ ਕਰਿਓ, ਮੈਂ ਤਾਂ ਆ ਪਿਆ ਤਾਜ, ਜਿਹਨੂੰ ਮਰਜ਼ੀ ਇੱਥੇ ਮੇਜ਼ ਤੇ ਰੱਖਤਾ ਉਹਨੇ, ਜਿਹਨੂੰ ਮਰਜ਼ੀ ਭਾਈ ਜਿਹਦੇ ਸਿਰ ਤੇ ਰੱਖ ਲਓ, ਮੈਂ ਤਾਂ ਆਰਾਮ ਕਰਨਾ, ਮੈਂ ਬਹੁਤ ਦੁਖੀ ਹਾਂ।
ਠੀਕ ਹੈ।
ਬਾਹਰ ਗਏ ਲੜ ਪਏ। ਉਹ ਇੱਕ ਧੜਾ ਕਹਿੰਦੇ ਇਹਨੂੰ ਦੇ ਦੋ, ਕਹਿੰਦੇ ਇਹਨੂੰ ਕਹਿੰਦੇ ਦੇ, ਤੂੰ ਕਹਿੰਦੇ ਦੇ ਤੇਰੇ ਸਿਰ ਫਟੇ ਹੋ। ਫਿਰ ਰਾਜੇ ਨੂੰ ਆ ਕੇ ਕਹਿੰਦਾ ਕਿਉਂ ਬਈ ਕੀ ਗੱਲ ਲੜਦੇ ਕਾਹਤੇ ਹੋ? ਕਹਿੰਦੇ ਮਹਾਰਾਜ ਤੁਸੀਂ ਉਹ ਕਰ ਲਓ, ਥਾਤੇ ਨਹੀਂ ਹੋਣਾ। ਇੱਕ ਇਹ ਤਾਂ ਇੱਕ ਜਾਣੀ ਕਿਸਮ ਦੀ ਉਹ ਸਾਖੀ ਹੈ ਨਾ ਬਣਾਉਟੀ ਵੀ ਬੇਅਕਲਾਂ ਨੇ ਕਿੱਥੇ ਰਾਜ ਕਰਨਾ। ਜਦ ਇਹਨਾਂ ਬੇਅਕਲ ਬਣ ਗਏ, ਬੇਅਕਲ ਬਣਾਤਾ ਇਹਨੂੰ ਗੁਲਾਮ ਹੀ ਹੋਣਾ। ਤਾਂ ਇਹ ਤਾਂ ਆਪ ਇਨਵਾਈਟ ਕਰਦੇ ਰਹੇ ਨੇ ਲੋਕਾਂ ਨੂੰ ਵੀ ਸਾਡੇ ਤੇ ਰਾਜ ਕਰੋ। ਜਦੋਂ ਤੁਸੀਂ ਆਪਣੇ ਘਰਦਿਆਂ ਦੇ ਉੱਤੇ ਹੀ ਜ਼ੁਲਮ ਕਰੋਗੇ, ਆਪਣੇ ਘਰਦਿਆਂ ਨੂੰ ਲੁੱਟ ਲੁੱਟ ਕੇ ਪੈਸਾ ਦੂਏ ਮੁਲਕ ਲੈ ਜਾਓਗੇ, ਆਪਣੇ ਘਰਦਿਆਂ ਨੂੰ ਭੁੱਖੇ ਮਾਰੋਗੇ, ਫਿਰ ਤੁਸੀਂ ਗੁਲਾਮ ਨਹੀਂ ਹੋਰ ਹੋਵੋਗੇ ਕੀ? ਫਿਊਚਰ ਕੀ ਹੈ ਸਾਡਾ?